ਫਲੈਗ ਮਾਰਚ ਦਾਨ ਸਿੰਘ ਵਾਲਾ ਕੀਤਾ ਗਿਆ ਕਿਸ ਰਿਗਾਰਡਿੰਗ ਕੀਤਾ ਇਹ ਇਹ ਪਿਛਲੇ 10 ਦਿਨ ਪਹਿਲਾਂ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪਿੰਡ ਦਾਨ ਸਿੰਘ ਵਾਲਾ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ ਸੀ ਜਿਹੜੀ ਕੁਝ ਕਰਨ ਵਾਸਤੇ ਲਗਾਰਿਤ ਕੀਤੀ ਗਈ ਸੀ ਉਸ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜਾ ਹੈ ਗਿਆ ਪੈਦਾ ਕਰਨ ਲਈ ਉਹ ਜਿਹੜਾ ਅੱਜ ਐਸਐਸਪੀ ਸਾਹ ਦੇ ਹੁਕਮ ਮੁਤਾਬਕ ਜਿਹੜਾ ਹੈਗਾ ਪਿੰਡ ਦਾਨ ਸਿੰਘ ਵਾਲਾ ਵਿਖੇ ਫਲੈਗ ਮਾਰਚ ਕਰਦੇ ਗਿਆ ਸੀ ਤੇ ਜਿਹੜੇ ਇਸ ਤੋਂ ਤੁਹਾਡੇ ਕੋਲ ਨੂੰ ਦੋਸ਼ੀ ਨਾਮ ਦੱਸੀ ਗਏ ਕਿੰਨੇ ਫੜੇ ਗਏ ਤੇ ਕਿੰਨੇ ਬਾਹਰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਇਹਦੇ ਵਿੱਚ 22 ਦੋਸ਼ੀ ਸਾਡੇ ਵੱਲੋਂ ਨਾਮਦਰ ਕੀਤੇ ਗਏ ਸੀ ਜਿਦੇ ਵਿੱਚੋਂ ਅਸੀਂ 16 ਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਊਗਾ ਇਸ ਤੋਂ ਇਲਾਵਾ ਜੋ ਵੀ ਇਹਨਾਂ ਵੱਲੋਂ ਹਥਿਆਰ ਵਗੈਰਾ ਡੰਡਾ ਛੋਟੀ ਤੇ ਪٹرول ਉਹਦੇ ਵਾਸਤੇ ਜੋ ਬੱਤੇ ਕੇ ਸੀ ਉਹ ਵੀ ਸਾਰੇ ਬਰਾਮਦ ਕਰਾ ਕੇ ਕਰਾ ਲਏ ਗਏ ਨੇ ਇਸ ਤੋਂ ਇਲਾਵਾ ਜੇ ਕੁਝ ਚੋਰੀ ਦੀ ਰਿਪੋਰਟ ਵੀ ਸੀ ਵੀ ਇਹਨਾਂ ਬੰਦੋਂ ਸਿਲੰਡਰ ਵਗੈਰਾ ਚੋਰੀ ਕਰ ਲਏ ਗਏ ਨੇ ਉਹ ਵੀ ਜਿਹੜੇ ਹੈਗੇ ਬਰਾਮਦ ਕਰਵਾ ਰਹੇ ਆ ਅਸੀਂ ਸਾਰਿਆਂ ਤੋਂ ਹਰ ਇੱਕ ਬੰਦੇ ਤੋਂ ਜਿਹਦਾ ਜਿੰਨਾ ਪਾਰਟ ਹੈਗਾ ਜਿਹਦਾ ਕਿਸੇ ਕੋਈ ਕਿਹੜਾ ਹਥਿਆਰ ਵਰਤਿਆ ਉਹ ਤੋਂ ਹਥਿਆਰ ਜੇ ਕੋਈ ਚੋਰੀ ਕੀਤੀ ਹੋਰ ਚੋਰੀ ਵਾਲਾ ਜਿਹੜਾ ਹੈਗਾ ਸਮਾਨ ਬਰਾਮਦ ਕਰਾਇਆ ਜਾਊਗਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਕੋਈ ਇਹਦੇ ਵਿੱਚ ੱਟਲ ਨਹੀਂ ਹੈ ਜੀ ਕਿਸੇ ਵਾਸਤੇ ਵੀ ਤੇ ਇਹਦਾ ਅਸੀਂ ਜਲਦੀ ਹੀ ਜਿਹੜਾ ਤਫਤੀਸ਼ ਜਿਹੜੀ ਹੈ ਮੁਕੰਮਲ ਕਰਕੇ ਅਸੀਂ ਚਲਾਨ ਜਿਹੜਾ ਹੈ ਅਦਾਲਤ ਵਿੱਚ ਦੇਵਾਂਗੇ ਸੀ ਉੱਥੇ ਪੈਰ ਵੀ ਕਰਕੇ ਇਹਨਾਂ ਨੂੰ ਹਰ ਹਾਲਤ ਵਿੱਚ ਸਜ਼ਾ ਕਰਵਾਵਾਂਗੇ ਸਰੇ 23 4 ਇਹ ਉਹ ਸਸਤੇ ਟੋਟਾ ਕੀ ਮਕੇ ਪੰਜਾਬ ਤੋਂ ਸਾਰੇ ਗਏ ਬਲੈਕ ਮਾਰਕਟ ਨੂੰ ਲੈ ਕੇ ਜਾਂ ਸੁਰੱਖਿਆ ਨੂੰ ਲੈ ਕੇ ਉਸ ਦੇ ਸੰਬੰਧ ਵਿੱਚ ਵੀ 26 ਜਨਵਰੀ ਦੇ ਸੰਬੰਧ ਵਿੱਚ ਵੀ ਸਾਡੇ ਡਿਸਟ੍ਰਿਕਟ ਹੈੱਡ ਆਫਿਸ ਤੋਂ ਡਿਟੇਲਡ ਪ੍ਰੋਗਰਾਮ ਆਇਆ ਹੋਇਆ ਹੈ ਉਹਦੇ ਸੰਬੰਧ ਉਹਦੇ ਵਿੱਚ ਕਸਵ ਵਗੈਰਾ ਵੀ ਹੈਗਾ ਰੇਲਵੇ ਸਟੇਸ਼ਨਾਂ ਤੇ ਬੱਸ ਸਟੈਂਡ ਤੇ ਜਾਂ ਹੋਰ ਢੀਡ ਭਰ ਕੇ ਵੱਡੀਆਂ ਥਾਵਾਂ ਤੇ ਉਹ ਪ੍ਰੋਗਰਾਮ ਬਣਿਆ ਹੋਇਆ ਉਹਦੇ ਮੁਤਾਬਕ ਹੈਗੇ ਜਿਹੜੇ ਇਹ ਪੂਰੀ ਚੱਕੀ ਬੱਤੀ ਜਾ ਰਹੀ ਹੈ ਇੱਕ ਪੀੜਤਾ ਨੇ ਨਾ ਦੋਸ਼ ਲਾਇਆ ਸੀਗਾ ਕਿ ਇਹਨਾਂ ਨੇ ਸਾਡੀਆਂ ਬੱਕਰੀਆਂ ਵੀ ਚੋਰੀਆਂ ਕਰ ਲਈਆਂ ਦਾਨ ਸਿੰਘ ਵਾਲੇ ਮੈਟਰ ਦੇ ਵਿੱਚ ਉਹ ਬੱਕਰੀਆਂ ਬਰਾਮਦ ਹੋ ਗਿਆ ਜੀ ਉਹ ਬਰਾਮਦ ਕਰ ਰਿਆ ਜੇ ਤਾਂ ਉਹ ਤਫਤੀਸ਼ ਦਾ ਬਣਾ ਹੈਗਾ 파ਟ ਉਹਦੇ ਵਿੱਚ ਦੇਖ ਰਹੇ ਆਂ ਜੇ ਚੋਰੀ ਹੋਈਆਂ ਹੋਣਗੀਆਂ ਤਾਂ ਅਸੀਂ ਜ਼ਰੂਰ ਬਰਾਮਦ ਕਰਾਵਾਂਗੇ ਸਿਲੰਡਰਾਂ ਦੀ ਵੀ ਸ਼ਿਕਾਇਤ ਆਈ ਸੀ ਸਿਲੰਡਰ ਅਸੀਂ ਬਰਾਮਦ ਅੱਜ ਦੋ ਘਰਵਾ ਲਏ ਗਏ ਨੇ ਤੇ ਜਿਹੜੇ ਹੋਰ ਵੀ ਦੋ ਤਿੰਨ ਹੋਰ ਰਹਿੰਦੇ ਨੇ ਉਹ ਵੀ ਕਰਵਾ ਲਾਂਗੇ ਬੱਕਰੀਆਂ ਵਾਲਾ 파ਟ ਵੀ ਹੈਗਾ ਜਿਹੜਾ ਉਹ ਵੀ ਅਸੀਂ ਤਫਤੀਸ਼ ਤੇ ਕਰਕੇ ਜੇ ਉਹਦੇ ਵਿੱਚ ਸੱਚਾਈ ਹੋਈ ਤਾਂ ਉਹ ਵੀ ਜ਼ਰੂਰ ਕਰਵਾਇਆ ਜਾਊਗਾ ਕਿ ਦੋਸ਼ੀ ਸੀ ਇਹ ਇਹ ਦਸਰੇ ਸੀ ਪੀੜਤ ਕਹਿ ਰਹੇ ਸੀ ਵੀ ਚਿੱਟੇ ਕਰਕੇ ਕੋਈ ਇਹ ਜਿਹ ਹੈ ਪਰ ਦੋਸ਼ੀ ਜਿਹੜੇ ਚਿੱਟੇ ਦਾ ਵਪਾਰ ਕਰਦੇ ਸੀ ਨਹੀਂ ਨਹੀਂ ਚਿੱਟੇ ਵਾਲੇ ਅਜੇ ਤੱਕ ਦਰਤੀਸ਼ ਜਰਨ ਕੋਈ ਹੈਗਾ ਹੈਗਾ ਗੱਲ ਸਾਹਮਣੇ ਨਹੀਂ ਆਈ ਜਿਹੜੀ ਹੈਗੀ ਇਹਨਾਂ ਦੀ ਆਪਸੀ ਰੰਜਿਸ਼ ਕਰ ਰਿਹਾ ਅੱਜ ਫਲੈਗ ਮਾਰਕ ਦਾਨਸਿੰਘ ਵਾਲੇ ਕੀਤਾ ਗਿਆ ਕਿਸ ਰਗੜੀ ਕੀਤਾ ਜੀ ਇਹ ਪਿਛਲੇ 10 ਦਿਨ ਪਹਿਲਾਂ ਜਿਹੜੀ ਤੁਹਾਨੂੰ ਪਸਾਰਿਆਂ ਨੂੰ ਪਤਾ ਹੀ ਹੈ ਪਿੰਡ ਦਾਨਸਿੰਘ ਵਾਲਾ ਲਿਖੇ ਇੱਕ ਮੰਦਪਗੀ ਘਟਨਾ ਵਾਪਰੀ ਸੀ ਜਿਹੜੀ ਕੁਝ ਕਰਨ ਵਗ ਲਗਾ ਦਿੱਤੀ ਗਈ ਸੀ ਉਸ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜਾ ਹੈਗਾ ਪੈਦਾ ਕਰਨ ਲਈ ਉਹ ਜਿਹੜਾ ਅੱਜ ਐਸਐਸਪੀ ਸਾਹ ਦੇ ਹੁਕਮ ਤਾਬਕ ਜਿਹੜਾ ਹੈਗਾ ਪਿੰਡ ਦਾਨ ਸਿੰਘ ਵਾਲਾ ਵਿਖੇ ਫਲੈਗ ਮਾਰਚ ਕਰਿਆ ਗਿਆ ਸੀ ਤੇ ਜਿਹੜੇ ਇਸ ਤੋਂ ਤੁਹਾਡੇ ਕੋਲ ਨੂੰ ਦੋਸ਼ੀ ਨਾਮ ਦੱਸੀ ਗਈ ਕਿੰਨੇ ਫੜੇ ਗਏ ਤੇ ਕਿੰਨੇ ਹਜੇ ਬਾਹਰ ਹੈ ਇੱਕ ਰਿਪੋਰਟ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 22 ਦੋਸ਼ੀ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਸੀ ਜਿਨ੍ਹਾਂ ਵਿੱਚੋਂ ਅਸੀਂ 16 ਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਊਗਾ ਇਸ ਤੋਂ ਇਲਾਵਾ ਜੋ ਵੀ ਇਹਨਾਂ ਵੱਲੋਂ ਹਥਿਆਰ ਵਗੈਰਾ ਡੰਡਾ ਛੋਟੀ ਪਟ્રોલ ਉਹਦੇ ਵਾਸਤੇ ਜੋ ਵਰਤੇ ਗਏ ਸੀ ਉਹ ਵੀ ਸਾਰੇ ਬਰਾਮਦ ਕਰਾ ਕੇ ਕਰਾ ਲਏ ਗਏ ਨੇ ਇਸ ਤੋਂ ਇਲਾਵਾ ਜੇ ਕੁਝ ਚੋਰੀ ਦੀ ਰਿਪੋਰਟ ਵੀ ਸੀ ਵੀ ਇਹਨਾਂ ਵੱਲੋਂ ਸਿਲੰਡਰ ਵਗੈਰਾ ਚੋਰੀ ਕਰ ਲਏ ਗਏ ਨੇ ਉਹ ਵੀ ਜਿਹੜੇ ਹੈਗੇ ਬਰਾਮਦ ਕਰਵਾ ਰਹੇ ਆ ਸਾਰੇ ਤਾਂ ਹਰ ਇੱਕ ਬੰਦੇ ਤੋਂ ਜਿਹਦਾ ਜਿੰਨਾ 파ਟ ਹੈਗਾ ਜਿਹਦਾ ਕਿਸੇ ਜਿਹੜਾ ਹਥਿਆਰ ਵਰਤਿਆ ਉਹ ਤੋਂ ਹਥਿਆਰ ਕਿ ਕੋਈ ਚੋਰੀ ਕੀਤੀ ਉਹ ਤੋਂ ਚੋਰੀ ਵਾਲਾ ਜਿਹੜਾ ਹੈਗਾ ਸਮਾਨ ਬ੍ਰੰਦ ਕਰਾਇਆ ਜਾਊਗਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਕੋਈ ਇਹਦੇ ਵਿੱਚ ਢਿੱਲ ਨਹੀਂ ਹੈਗੀ ਕਿਸੇ ਵਾਸਤੇ ਵੀ ਤੇ ਇਹਦਾ ਅਸੀਂ ਜਲਦੀ ਹੀ ਜਿਹੜਾ ਤਪਦੀਸ਼ ਜਿਹੜੀ ਹੈ ਮੁਕੰਮਲ ਕਰਕੇ ਅਸੀਂ ਚਲਾਨ ਜਿਹੜਾ ਹੈ ਅਦਾਲਤ ਵਿੱਚ ਦੇਵਾਂਗੇ ਤੇ ਉੱਥੇ ਪੈਰ ਵੀ ਕਰਕੇ ਇਹਨਾਂ ਨੂੰ ਹਰ ਹਾਲਤ ਵਿੱਚ ਸਜ਼ਾ ਕਰਵਾਵਾਂਗੇ ਸਰਕ 26 ਤਰੀਕ ਨੂੰ ਆ ਰਹੀ ਹੈ ਉਸ ਵਾਸਤੇ ਤੁਹਾਡੀ ਮਿਲਕੇ ਪੰਜਾਬ ਪੁਸਤ ਰਹੇਗਾ ਬਲੈਕ ਮਾਰਚਿੰਗ ਲੈ ਕੇ ਜਾਂ ਸੁਰੱਖਿਆ ਲੈ ਕੇ ਉਸ ਦੇ ਸੰਬੰਧ ਵਿੱਚ ਵੀ 26 ਜਨਵਰੀ ਦੇ ਸੰਬੰਧ ਵਿੱਚ ਵੀ ਸਾਡੇ ਡਿਸਟ੍ਰਿਕਟ ਹੈੱਡ ਆਫਿਸ ਤੋਂ ਡਿਟੇਲਡ ਪ੍ਰੋਗਰਾਮ ਆਇਆ ਹੋਇਆ ਹੈ ਉਹਦੇ ਸੰਬੰਧ ਉਹਦੇ ਵਿੱਚ ਕਸ ਹੋ ਵਗੈਰਾ ਵੀ ਹੈਗਾ ਰੇਲਵੇ ਸਟੇਸ਼ਨਾਂ ਤੇ ਬੱਸ ਸਟੈਂਡ ਤੇ ਜਾਂ ਹੋਰ ਭੀੜ ਭੜਕੀਆਂ ਬੜੀਆਂ ਥਾਵਾਂ ਤੇ ਪ੍ਰੋਗਰਾਮ ਬਣਿਆ ਹੋਇਆ ਉਹਦੇ ਮੁਤਾਬਕ ਹੈਗੇ ਜਿਹੜੇ ਇਹ ਪੂਰੀ ਚੌਕਸੀ ਬਣਤੀ ਜਾ ਰਹੀ ਹੈ ਇੱਕ ਪੀੜਤਾ ਨੇ ਨਾ ਦੋਸ਼ ਲਾਇਆ ਸੀਗਾ ਕਿ ਇਹਨਾਂ ਨੇ ਸਾਡੀਆਂ ਬੱਕਰੀਆਂ ਵੀ ਚੋਰੀਆਂ ਕਰ ਲਈਆਂ ਦਾਨ ਸਿੰਘ ਵਾਲੇ ਮੈਟਰ ਦੇ ਵਿੱਚ ਉਹ ਬੱਕਰੀਆਂ ਬਰਾਮਦ ਹੋ ਗਿਆ ਜੀ ਉਹ ਬਰਾਮਦ ਕਰ ਰਿਹਾ ਜੇ ਤੋ ਤਫਤੀਸ਼ ਦਾ ਬਣਾ ਹੈਗਾ 파ਟ ਉਹਦੇ ਵਿੱਚ ਦੇਖ ਰਿਹਾ ਜੇ ਚੋਰੀ ਹੋਈਆਂ ਹੋਣਗੀਆਂ ਤਾਂ ਅਸੀਂ ਜ਼ਰੂਰ ਬਰਾਮਦ ਕਰਾਵਾਂਗੇ ਸਿਲੰਡਰਾਂ ਦੀ ਵੀ ਸ਼ਿਕਾਇਤ ਆਈ ਸੀ ਸਿਲੰਡਰ ਅਸੀਂ ਬਰਾਮਦ ਅੱਜ ਦੋ ਘਰਾ ਲੈ ਗਏ ਨੇ ਤੇ ਜਿਹੜੇ ਹੋਰ ਵੀ ਦੋ ਤਿੰਨ ਹੋਰ ਰਹਿੰਦੇ ਨੇ ਉਹ ਵੀ ਕਰਵਾ ਲਾਂਗੇ ਬੱਕਰੀਆਂ ਵਾਲਾ 파ਟ ਵੀ ਹੈਗਾ ਜਿਹੜਾ ਉਹ ਵੀ ਅਸੀਂ ਤਫਤੀਸ਼ ਤੇ ਕਰਕੇ ਜੇ ਉਹਦੇ ਵਿੱਚ ਸਚਾਈ ਹੋਈ ਤਾਂ ਉਹ ਵੀ ਜ਼ਰੂਰ ਕਰਵਾਇਆ ਜਾਊਗਾ ਤੇ ਦੋਸ਼ੀ ਸੀ ਇਹ ਇਹ 10ਵੇਂ ਸੀ ਪੀੜਤ ਕਹਿ ਰਹੇ ਸੀ ਵੀ ਚਿੱਟੇ ਕਰਕੇ ਕੋਈ ਇਹ ਜੋ ਹੈ ਫਿਰ ਦੋਸ਼ੀ ਜਿਹੜੇ ਚਿੱਟੇ ਦਾ ਵਪਾਰ ਕਰਦੇ ਸੀ ਨਹੀਂ ਨਹੀਂ ਚਿੱਟੇ ਵਾਲੇ ਅਜੇ ਤੱਕ ਤਫਤੀਸ਼ ਦੇ ਨਾਲ ਕੋਈ ਹੈਗਾ ਹੈਗਾ ਗੱਲ ਸਾਹਮਣੇ ਨਹੀਂ ਆਈ ਜਿਹੜੀ ਹੈਗੀ ਇਹਨਾਂ ਦੀ ਆਪਸੀ ਰੰਜਿਸ਼ ਕਾਰਨ ਹੀ ਜਿਹੜੀ ਇਹ ਘਟਨਾ ਵਾਪਰੀ ਹੈ ਠੀਕ ਹੈ